ਆਹ ਕੁਝ ਵੇਖ ਕੇ ਠਰ ਜਾਂਦਾ, ਉਹ ਕਹਿੰਦਾ ਸ਼ੁਕਰ ਹੈ ਨਸ਼ੇ ਦਾ, ਨਸ਼ਿਆਂ ਤੋਂ ਬਚਣਗੇ, ਚੰਗੇ ਪਾਸੇ ਲੱਗਣਗੇ, ਪੰਜਾਬ ਦਾ ਸੁਧਾਰ ਹੋਵੇਗਾ, ਭਲਾ ਹੋਵੇਗਾ। ਆਓ ਪੰਜ ਪਿਆਰਿਆਂ ਨੂੰ ਜੀ ਆਇਆਂ ਕਵਾਂਗੇ। ਕਿਸੇ ਨੇ ਉੱਠਣਾ ਨਹੀਂ, ਆਪੇ ਹੀ ਥਾਂ ਬਣ ਜੂ, ਬਸ ਥੋੜਾ ਥੋੜਾ ਜਿਹਾ ਇੱਥੇ ਹੀ ਬਣਾ ਲਿਓ, ਮਾੜਾ ਜਿਹਾ ਇੱਥੋਂ ਲੰਘਾ ਦਿਓ। ਬਾਕੀ ਸਾਰੀ ਸੰਗਤ ਆਪਣੀ ਆਪਣੀ ਜਗ੍ਹਾ ਤੇ ਬੈਠੇ ਰਹੋ, ਟਿਕਾ ਬਣਾ ਕੇ ਰੱਖਿਓ। ਕਰਮਾਂ ਵਾਲੇ ਹਨ ਜਿਹੜੇ ਅੰਮ੍ਰਿਤ ਛਕ ਕੇ ਆਏ ਨੇ, ਜਿਹੜੇ ਸਿੰਘ ਸਜੇ ਐ, ਜਿਹੜੇ ਗੁਰੂ ਵਾਲੇ ਬਣੇ ਐ। ਬਹੁਤ ਬਹੁਤ ਵਧਾਈਆਂ ਅੰਮ੍ਰਿਤਧਾਰੀ ਹੋਣ ਵਾਲਿਆਂ ਨੂੰ ਤੇ ਪੰਜ ਪਿਆਰੇ ਜਿਨ੍ਹਾਂ ਨੇ ਅੰਮ੍ਰਿਤ ਛਕਾਇਆ, ਬੜੀ ਵੱਡੀ ਸੇਵਾ ਹੈ। ਨਗਰ ਨਗਰ, ਸ਼ਹਿਰ ਸ਼ਹਿਰ, ਇਲਾਕਾ ਪੱਧਰ ਦੇ ਉੱਤੇ ਅੰਮ੍ਰਿਤ ਸੰਚਾਰ ਸਮਾਗਮ ਜਿਹੜੇ ਹੁੰਦੇ ਆ, ਨਾਲ ਨਾਲ ਅੰਮ੍ਰਿਤ ਸੰਚਾਰ ਹੁੰਦਾ ਹੈ। ਤੇ ਆਪਾਂ ਸਾਰੇ ਰਲ ਕੇ ਜੀ ਆਇਆਂ ਕਹੀਏ, ਸੱਚੇ ਪਾਤਸ਼ਾਹ ਮਿਹਰ ਕਰਨ। ਕਿਤੇ ਮੇਰੀ ਵੀ ਨਿਭਾਈਂ ਬਾਜਾਂ ਵਾਲਿਆ, ਜਿਵੇਂ ਤੂੰ ਨਿਭਾਈ ਹੋਰਾਂ ਦੀ। ਕਿਤੇ ਮੇਰੀ ਵੀ ਨਿਭਾਈਂ ਬਾਜਾਂ ਵਾਲਿਆ, ਜਿਵੇਂ ਤੂੰ ਨਿਭਾਈ ਹੋਰਾਂ ਦੀ।
ਕਿਤੇ ਮੇਰੀ ਵੀ ਨਿਭਾਈਂ ਬਾਜਾਂ ਵਾਲਿਆ, ਜਿਵੇਂ ਤੂੰ ਨਿਭਾਈ ਹੋਰਾਂ ਦੀ। ਮੇਰੀ ਵੀ ਨਿਭਾਈਂ ਬਾਜਾਂ ਵਾਲਿਆ, ਜਿਵੇਂ ਤੂੰ ਨਿਭਾਈ ਹੋਰਾਂ ਦੀ।
ਕਿਤੇ ਮੇਰੀ ਵੀ ਨਿਭਾਈਂ ਬਾਜਾਂ ਵਾਲਿਆ, ਜਿਵੇਂ ਤੂੰ ਨਿਭਾਈ ਹੋਰਾਂ
ਦੀ। ਮੇਰੀ ਵੀ ਨਿਭਾਈਂ ਬਾਜਾਂ ਵਾਲਿਆ, ਜਿਵੇਂ ਤੂੰ ਨਿਭਾਈ ਹੋਰਾਂ ਦੀ।
ਮੇਰੀ ਵੀ ਨਿਭਾਈਂ ਬਾਜਾਂ ਵਾਲਿਆ, ਨਿਭਾਈਂ ਬਾਜਾਂ, ਜਿਵੇਂ ਤੂੰ ਨਿਭਾਈ ਹੋਰਾਂ ਦੀ। ਮੇਰੀ ਵੀ ਨਿਭਾਈਂ ਬਾਜਾਂ ਵਾਲਿਆ, ਜਿਵੇਂ ਤੂੰ ਨਿਭਾਈ ਹੋਰਾਂ ਦੀ।
ਮੇਰੀ ਵੀ ਨਿਭਾਈਂ ਬਾਜਾਂ ਵਾਲਿਆ,
ਬਹਿ ਜਾਓ, ਬਹਿ ਜਾਓ।
ਨਿਭਾਈ ਹੋਰਾਂ ਦੀ। ਮੇਰੀ ਵੀ ਨਿਭਾਈਂ ਬਾਜਾਂ ਵਾਲਿਆ, ਤੂੰ ਨਿਭਾਈ ਹੋਰਾਂ ਦੀ।
ਜਿਵੇਂ ਕਿਤੇ ਮੇਰੀ ਵੀ ਨਿਭਾਈਂ ਬਾਜਾਂ ਵਾਲਿਆ, ਪੜ੍ਹੋ, ਜਿਵੇਂ ਤੂੰ ਨਿਭਾਈ। ਬਹਿ ਜਾਓ ਰਾਹ ਦੇ ਵਿੱਚ ਹੀ ਸਾਰੇ। ਜਿਵੇਂ ਤੂੰ
ਨਿਭਾਈ ਹੋਰਾਂ ਦੀ।
ਸਾਰਿਆਂ ਨੂੰ ਬੇਨਤੀ ਹੈ, ਬਹਿ ਜਾਓ ਭਾਈ, ਖੜੇ ਨਹੀਂ ਹੋਣਾ ਕਿਸੇ ਨੇ। ਜਦੋਂ ਜਦੋਂ ਜੈਕਾਰੇ ਲੱਗਣ ਨਾਲ ਸਾਥ ਦੇਣਾ ਹੈ। ਜਿੱਥੇ ਜਗ੍ਹਾ ਮਿਲੇ ਬਹਿ ਜਾਓ, ਸਜ ਜਾਓ। ਜੀ ਆਇਆਂ ਨੂੰ ਜਿਹੜੇ ਜਿਹੜੇ ਅੰਮ੍ਰਿਤਧਾਰੀ ਹੋ ਕੇ ਆਏ, 205 ਪ੍ਰਾਣੀ ਅੰਮ੍ਰਿਤਧਾਰੀ ਹੋਏ, ਸਿੰਘ ਸਜੇ, ਬਹੁਤ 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 ਮੁਬਾਰਕਾਂ ਸਾਰਿਆਂ ਨੂੰ।
ਬਸ ਮੇਰੀ ਇੰਨੀ ਬੇਨਤੀ ਹੈ, ਬਹਿ ਜਾਓ ਬਸ ਸਾਰੇ, ਖੜੇ ਨਹੀਂ ਹੋਣਾ, ਸਾਰੇ ਹੀ ਬਹਿ ਜਾਓ। ਜਦੋਂ ਜੈਕਾਰੇ ਲੱਗਣ ਬਾਹਾਂ ਖੜੀਆਂ ਕਰਿਓ। ਵੇਖੋ, ਸੁਣੋ, ਪਹਿਲਾਂ ਸੁਣ ਲਓ ਗੱਲ। ਜਿੰਨੇ ਪੰਜਾਬ ਤੋਂ ਬਾਹਰ ਬੈਠੇ ਆ, ਪੰਜਾਬ ਦਾ ਫਿਕਰ ਉਹ ਸਾਡੇ ਨਾਲੋਂ ਵੀ ਜ਼ਿਆਦਾ ਕਰਦੇ ਆ। ਚਾਅ ਚੜ੍ਹਦਾ ਜਦੋਂ ਵੇਖਦੇ ਆ ਐਦਾਂ ਪੱਗਾਂ ਬੰਨ੍ਹੀਆਂ ਵਾਲੇ, ਐਂ ਲੱਗਦਾ ਪੰਜਾਬ ਨਸ਼ਿਆਂ 'ਚ ਗਰਕ ਚੱਲਿਆ। ਖਬਰਾਂ ਐਦਾਂ ਦੀਆਂ ਨੇ, ਹਾਲਾਂਕਿ ਕਈ ਵਾਰੀ ਐਦਾਂ ਹੁੰਦਾ ਨਹੀਂ ਜਿੱਦਾਂ ਗੱਲਾਂ ਬਣਾਈਆਂ ਜਾਂਦੀਆਂ, ਪਰ ਜਿਹੜੇ ਬੰਦੇ ਪੰਜਾਬ ਨੂੰ ਪਿਆਰ ਕਰਦੇ ਆ, ਐਦਾਂ ਦੇ ਇਕੱਠ ਨੂੰ ਵੇਖ ਕੇ ਉਹਨਾਂ ਨੂੰ ਠੰਡ ਪੈਂਦੀ ਹੈ। ਉਹ ਕਹਿੰਦੇ ਸ਼ੁਕਰ ਹੈ ਜੇ ਗੁਰੂ ਸਾਹਿਬ ਦੇ ਚਰਨਾਂ 'ਚ ਬਹਿਣਗੇ, ਇਹ ਕਦੇ ਨਾ ਕਦੇ ਸਿੰਘ ਵੀ ਸਜਣਗੇ, ਇਹ ਨਸ਼ੇ ਵੀ ਛੱਡਣਗੇ। ਚਾਅ ਚੜ੍ਹਦਾ ਉਹਨਾਂ ਨੂੰ, ਪੁੱਠੇ ਸਿੱਧੇ ਕੰਮਾਂ ਨਾਲੋਂ ਚੰਗੇ ਪਾਸੇ ਲੱਗਣਗੇ। ਯਾਦ ਰੱਖਣਾ, ਅੱਜ ਦਾ ਨੌਜਵਾਨ ਜੇ 3 ਘੰਟੇ 4 ਘੰਟੇ ਫੋਨ ਛੱਡ ਕੇ ਦੀਵਾਨ ਵਿੱਚ ਬਹਿਣ ਦਾ ਮਨ ਬਣਾ ਸਕਦਾ ਹੈ, ਇਹਦਾ ਮਤਲਬ ਹੌਲੀ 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 ਇਹ ਤੁਰ ਸਕਦਾ ਇੱਧਰ ਨੂੰ, ਲੱਗ ਸਕਦਾ ਇੱਧਰ ਨੂੰ। ਤਾਂ ਕਰਕੇ ਜਿਨ੍ਹਾਂ ਨੂੰ ਚਾਅ ਹੈ ਸਮਾਗਮ ਦਾ, ਅੰਮ੍ਰਿਤ ਸੰਚਾਰ ਦਾ, ਇਹਨਾਂ ਰੌਣਕਾਂ ਦਾ, ਜਦੋਂ ਜਦੋਂ ਜੈਕਾਰੇ ਲੱਗਣ ਬਾਹਾਂ ਖੜੀਆਂ ਕਰਕੇ ਤਾਂ ਸਾਥ ਦਿਓ। ਇੰਨੀ ਦੂਰ ਤੱਕ ਮੈਂ ਜਦੋਂ ਇੱਥੇ ਖੜਾ ਵੇਖ ਰਿਹਾ, ਕਿੱਥੇ ਤੱਕ ਸੰਗਤ ਦਿਸਦੀ ਹੈ, ਨਜ਼ਰ ਨਹੀਂ ਪੈਂਦੀ, ਪਿੱਛੇ ਖੜੇ ਹੈ, ਅੰਤ ਹੀ ਕੋਈ ਨਹੀਂ। ਮੇਲਾ ਅੱਜ ਲੱਗਿਆ, ਜਿਹੜਾ ਬਾਹਰ ਤੁਰੇ ਫਿਰਦੇ ਆ ਉਹ ਅਲੱਗ ਹੈ। ਸਾਰੇ ਬਹਿ ਜਾਣ, ਥਾਂ ਨਹੀਂ ਬਹਿਣ ਨੂੰ, ਏਡੀ ਤੇ ਮੰਡੀ ਨਹੀਂ। ਕਿੰਨੇ ਚਾਅ ਨਾਲ ਤੁਸੀਂ ਆਏ ਹੋ। ਇਹ ਕਲਗੀਆਂ ਵਾਲੇ ਦੇ ਪੁੱਤ ਧੀਆਂ ਬਣ ਜਾਈਏ, ਇਹ ਗੁਰੂ ਗ੍ਰੰਥ ਸਾਹਿਬ ਕਰਕੇ ਹੈ। ਅੱਜ ਸਤਿਗੁਰੂ ਨਾਲ ਪ੍ਰਕਾਸ਼ ਹੋਣ ਕਿੰਨੇ ਆਉਣਾ ਇੱਥੇ? ਗੁਰੂ ਗ੍ਰੰਥ ਸਾਹਿਬ ਕਰਕੇ। ਤੇ ਆਓ ਸਾਰੇ ਸਾਥ ਦੇ ਦਿਓ, ਕੋਈ ਸੰਗਿਓ ਨਾ। ਜਦੋਂ ਜੈਕਾਰੇ ਲੱਗਣ ਏਦਾਂ ਬਾਹਾਂ ਸਿੱਧੀਆਂ। ਲਓ ਗੱਜ ਕੇ ਬੋਲੇ ਸੋ ਨਿਹਾਲ।
ਵਾਹ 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 ਵਾਹ।